ਓਹੋ, ਡਟੋਲ ਕਿਉਂ ਡੋਲੀ ਜਾਂਦੀ ਪਵਨ ਬੈੱਡ ਦੇ ਉੱਤੇ? ਆ ਕੀ ਕਰਨ ਲੱਗ ਗਈ?
ਉਹ ਤੁਸੀਂ ਬਸ ਐਵੇਂ ਨਾ ਰੌਲਾ ਪਾਉਣ ਲੱਗ ਜਿਆ ਕਰੋ, ਦੇਖੋ ਤਾਂ ਸਹੀ ਵੀ ਹੁੰਦਾ ਕੀ ਹੈ, ਪਤਾ ਕਿੰਨਾ ਚਮਤਕਾਰ ਹੋਣ ਲੱਗਿਆ।
ਓਹੋ ਪਵਨ, ਹੁਣ ਕੋਲਗੇਟ ਕਿਉਂ ਸੱਟੀ ਜਾਂਦੀ ਬੈੱਡ ਦੇ ਉੱਤੇ? ਮੈਨੂੰ ਸਮਝ ਨਹੀਂ ਆ ਰਹੀ ਆ ਕੀ ਕਰ ਰਹੀ ਹੈ ਤੂੰ ਯਾਰ, ਕਮਾਲ ਹੋ ਗਈ।
ਉਹ ਤੁਹਾਨੂੰ ਸਾਰੀ ਸਮਝ ਆ ਜਾਊਗੀ, ਬਸ ਤੁਸੀਂ ਦੇਖੋ ਤਾਂ ਸਹੀ। ਆਹ ਦੇਖ ਲਓ ਇੱਧਰ ਹਾਲ ਦੇਖ ਲਓ ਕੀ ਹੋਇਆ ਪਿਆ ਬੈੱਡ ਦਾ, ਵੇਖੋ ਤਾਂ ਸਹੀ ਕਿੰਨੀ ਗੰਦੀ ਜਿਹੜੀ ਕੀ ਆ ਸਾਰੀ ਢੋ ਹੋਈ ਪਈ ਆ, ਕਿੰਨੀ ਸਾਫ਼ ਕਰਨ ਵਾਲੀ ਹੋਈ ਪਈ ਆ। ਆਹ ਹਾਲ ਦੇਖੋ, ਆਹ ਦੇਖੋ, ਆਹ ਜਵਾਕਾਂ ਨੇ ਵੇਖ ਕੀ ਹਾਲ ਬਣਾਇਆ ਹੋਇਆ। ਇੱਧਰ ਵੇਖੋ ਕਿੰਨੇ ਦਾਗ ਪਏ ਖੜੇ ਆ।
ਓਹੋ, ਹਾਲ ਤਾਂ ਚੱਲ ਠੀਕ ਆ, ਤੂੰ ਕੋਲਗੇਟ ਪਾ ਕੇ ਹੋਰ ਤੂੰ ਹਾਲ ਵਿਗਾੜਤਾ। ਆਪਾਂ ਤਾਂ ਬੈੱਡ ਦੀ ਢੋ ਨਵੀਂ ਲੈ ਲੈਂਦੇ ਇਸ ਤੋਂ ਚੰਗਾ।
ਐਵੇਂ ਨਵੀਂ ਲੈ ਲੈਂਦੇ, ਰੋਜ਼-ਰੋਜ਼ ਆ ਢੋਆਂ ਬਦਲੀਆਂ ਜਾਂਦੀਆਂ ਆ, 20-25 ਰੁਪਈਆ ਨਾਲ ਹੀ ਸਰ ਜੂਗਾ, ਤੇ ਤੁਸੀਂ ਕਹਿੰਦੇ ਆ ਵੀ 3-4 ਹਜ਼ਾਰ ਰੁਪਈਆ ਲੱਗ ਗਏ। ਕਹਿੰਦੇ ਸੀਗੇ ਵੀ ਆਪਾਂ ਅਸੀਂ ਢੋ ਬਦਲਾ ਲਈਏ, ਢੋ ਕਾਹਦੇ ਵਾਸਤੇ ਬਦਲਾਉਣੀ ਹੈ, ਸਿਰਫ 20-25 ਰੁਪਈਆਂ 'ਚ ਸਰ ਜਾਣਾ। ਤੇ ਆਪਾਂ ਜਿਹੜੇ ਕਿ ਸਾਰੀ ਕਲੀਨ ਕਰ ਦਿੰਦੇ ਆ। ਦੋਸਤੋ, ਆਪਣੇ ਸਾਰਿਆਂ ਦੇ ਅੱਜ ਕੱਲ੍ਹ ਤਾਂ ਜਿਹੜੀਆਂ ਕਿ ਬੈੱਡ ਦੇ ਉੱਪਰ ਲੈਦਰ ਹਰ ਕਿਸੇ ਦੇ ਢੋ ਤੇ ਲੱਗੀ ਹੁੰਦੀ ਆ, ਤੇ ਜਿਹੜੇ ਕਿ ਆਪਣੇ ਆ ਦੇਖੋ ਤੇਲ ਦੇ ਨਿਸ਼ਾਨ ਪੈ ਜਾਂਦੇ ਆ ਜਾਂ ਆਪਣੇ ਬੱਚੇ ਲੀਕਾਂ ਮਾਰ ਦਿੰਦੇ ਆ, ਕਿਉਂਕਿ ਇਹ ਡਸਟ ਵਗੈਰਾ ਵੀ ਕਿੰਨੀ ਜ਼ਿਆਦਾ ਪੈ ਜਾਂਦੀ ਆ, ਹਨਾ। ਤੇ ਇਹ ਆਪਾਂ ਸਾਰੀ ਅੱਜ ਕਲੀਨ ਕਰਕੇ ਤੁਹਾਨੂੰ ਦਿਖਾਵਾਂਗੇ।
ਬਿਲਕੁਲ।
ਤੇ ਆਪਾਂ ਜਿਵੇਂ ਕਿ ਸੋਫੇ ਤਾਂ ਆਪਣੇ ਘੱਟ ਗੰਦੇ ਹੁੰਦੇ ਆ ਤੇ ਆ ਢੋਆਂ ਆਪਣੀਆਂ ਜ਼ਿਆਦਾ ਹੋ ਜਾਂਦੀਆਂ, ਤੇ ਆਪਾਂ ਇਹਨਾਂ ਨੂੰ ਹੁਣ ਬਦਲਾ ਤਾਂ ਸਕਦੇ ਨਹੀਂ ਰੋਜ਼-ਰੋਜ਼। ਤੇ ਅੱਜ ਬਹੁਤ ਹੀ ਸੌਖਾ ਜਿਹਾ ਤਰੀਕਾ, ਘਰ ਦੇ ਵਿੱਚ ਹੀ ਆਪਣੇ ਚੀਜ਼ਾਂ ਹੁੰਦੀਆਂ, ਉਹਦੇ ਤੇ ਕਰਾਂਗੇ ਸਾਫ਼। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲੈ ਲਿਆ ਜੀ ਕੋਈ ਵੀ ਕੌਲੀ ਬਾਉਲ ਲੈ ਲੈਣਾ, ਤੇ ਉਹਦੇ 'ਚ ਆਪਾਂ ਥੋੜੀ ਜਿਹੀ ਪਾਵਾਂਗੇ ਜੀ ਡਿਟੋਲ।
ਠੀਕ ਆ।
ਹਾਂਜੀ, ਡਿਟੋਲ ਪਾਉਣ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪੇਸਟ।
ਪੇਸਟ।
ਹਾਂਜੀ, ਤੁਸੀਂ ਕੋਈ ਵੀ ਕੋਲਗੇਟ, ਕੋਈ ਵੀ ਟੂਥਪੇਸਟ ਲੈ ਲੈਣਾ ਹੈਗਾ।
ਠੀਕ ਆ।
ਹਾਂਜੀ, ਤੇ ਉਹਦੇ 'ਚ ਆਪਾਂ ਥੋੜਾ ਜਿਹਾ ਪਾ ਦਾਂਗੇ। ਤੇ ਇਸ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਢੱਕਣ ਵਿਨੇਗਰ। ਹੁਣ ਹਾਂਜੀ, ਵਿਨੇਗਰ ਤਾਂ ਹੁਣ ਸਭ ਨੂੰ ਪਤਾ ਹੀ ਹੈ, ਜਿਵੇਂ ਆਪਾਂ ਸਬਜ਼ੀਆਂ ਵਗੈਰਾ 'ਚ ਪਾਉਂਦੇ ਆ, ਜਿਹਨੂੰ ਸਿਰਕਾ ਕਹਿੰਦੇ ਆ।
ਵਿਨੇਗਰ। ਠੀਕ ਠੀਕ ਆ।
ਹਾਂਜੀ, ਇੱਕ ਢੱਕਣ ਆਪਾਂ ਇਹਦੇ 'ਚ ਸਿਰਕੇ ਦਾ ਪਾ ਦਾਂਗੇ।
ਠੀਕ ਆ। ਆ ਦੇਖੀ ਰਿਐਕਸ਼ਨ ਜਿਹਾ ਹੋਣ ਲੱਗ ਗਿਆ ਪਵਨ।
ਠੀਕ। ਹਾਂਜੀ, ਬਹੁਤ ਹੀ ਵਧੀਆ ਰਿਐਕਸ਼ਨ ਹੋਊਗਾ। ਇਸੇ ਰਿਐਕਸ਼ਨ ਦੇ ਨਾਲ ਆ ਜਿਹੜੀਆਂ ਕਿ ਆਪਣੀਆਂ ਸਾਰੀ ਜਿਹੜੀ ਢੋ ਆ ਬਿਲਕੁਲ ਕਲੀਨ ਹੋ ਜੂਗੀ। ਤੇ ਇਹਦੇ 'ਚ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਮਿੱਠਾ ਸੋਡਾ।
ਠੀਕ ਆ।
ਹਾਂਜੀ, ਮਿੱਠੇ ਸੋਡੇ ਨੇ ਇਹਦੇ 'ਚ ਪੂਰਾ ਵਰਕ ਕਰਨਾ, ਤੁਸੀਂ ਦੇਖ ਰਹੇ ਹੋ ਮਿੱਠੇ ਸੋਡੇ ਦਾ ਰਿਐਕਸ਼ਨ ਹੋ ਰਿਹਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਿੰਦੇ ਆ ਜੀ ਪਾਣੀ।
ਹੂੰ ਹੂੰ ਹੂੰ।
ਤੇ ਇੱਕ ਆਪਾਂ ਲਾਸਟ ਤੇ ਜਿਹੜੀ ਚੀਜ਼ ਪਾਉਣੀ ਆ ਦੋਸਤੋ, ਉਹ ਪਾਉਣੀ ਆ ਜੀ ਆਪਾਂ ਸ਼ੈਂਪੂ। ਕੋਈ ਵੀ ਸ਼ੈਂਪੂ ਤੁਸੀਂ ਲੈ ਲੈਣਾ, ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਸ਼ੈਂਪੂ ਪਾ ਦਾਂਗੇ।
ਠੀਕ ਠੀਕ ਆ।
ਹਾਂਜੀ, ਜੋ ਵੀ ਤੁਸੀਂ ਯੂਜ਼ ਕਰਦੇ ਹੋ ਹੇਅਰ ਸ਼ੈਂਪੂ, ਉਹ ਤੁਸੀਂ ਲੈ ਲੈਣਾ।
ਠੀਕ ਆ।
ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਮਿਕਸ ਸਾਰੇ ਨੂੰ।
ਠੀਕ ਆ।
ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜਾ ਸਾਰਾ ਮਿਸ਼ਰਣ ਬਣਾਇਆ ਜੀ, ਇਹਨੂੰ ਆਪਾਂ ਸਾਰੇ ਕਿਤੇ ਇਸ ਤਰ੍ਹਾਂ ਅਪਲਾਈ ਕਰ ਦਾਂਗੇ।
ਠੀਕ ਆ।
ਹਾਂਜੀ, ਤੇ ਅਪਲਾਈ ਕਰਨ ਤੋਂ ਬਾਅਦ 2-4 ਮਿੰਟ ਆ ਜਿਹੜਾ ਕਿ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਪਏ ਰਹਿਣ ਦੇਵਾਂਗੇ। ਹੁਣ ਆਪਾਂ ਸਾਰੀ ਢੋ ਤੇ ਜਿਹੜਾ ਕਿ ਇਹ ਅਪਲਾਈ ਕਰ ਲੈਂਦੇ ਆ, ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਦੋਸਤੋ।
ਠੀਕ ਠੀਕ ਠੀਕ।
ਆਹ ਦੇਖੋ, ਤੇ ਇਹਦੇ ਵਿੱਚ ਇੱਕ ਗੱਲ ਇਹ ਆ ਵੀ ਆਪਾਂ ਨੂੰ ਜਿਹੜੀ ਪੂਰੀ ਢੋ ਆ ਗਿੱਲੀ ਕਰਨ ਦੀ ਜ਼ਰੂਰਤ ਨਹੀਂ ਪੈਣੀਗੀ, ਤੇ ਆਪਾਂ ਇਸੇ ਤਰ੍ਹਾਂ ਹੀ ਮਤਲਬ ਕਿ ਵਧੀਆ ਸੌਖੇ ਤਰੀਕੇ ਨਾਲ।
ਹਾਂ, ਗਿੱਲੀ ਕਰਾਂਗੇ ਤੇ ਪਵਨ ਬੋਰਡ ਵੀ ਜਿਹੜਾ ਸਲਾਬ ਫੜ ਜਾਂਦਾ ਤੇ ਸਿਉਂਕ ਲੱਗਣ ਦਾ ਵੀ ਡਰ ਰਹਿੰਦਾ।
ਹਾਂਜੀ, ਬਿਲਕੁਲ ਜੀ।
ਠੀਕ ਆ।
ਤੇ ਪੂਰਾ ਵਧੀਆ ਤਰੀਕੇ ਨਾਲ ਆਪਾਂ ਇਹ ਜਿਹੜੀ ਸਾਫ਼ ਕਰ ਲਾਂਗੇ। ਇਸੇ ਤਰ੍ਹਾਂ ਤੁਸੀਂ ਸਾਰਾ ਬਰੱਸ਼ ਦੇ ਨਾਲ ਇਹ ਲਾ ਦੇਣੇ, ਠੀਕ ਹੈ ਜੀ। ਜਿਵੇਂ ਹੁਣ ਆਪਾਂ ਇਹ ਅਪਲਾਈ ਕਰ ਲਿਆ, ਇਹਦੇ 'ਚ ਆਪਾਂ ਹੁਣ ਤੁਹਾਨੂੰ ਅੱਧੀ ਕਰਕੇ ਵਿਖਾਉਂਦੇ ਆ ਵੀ ਆਹ ਵਾਲਾ ਉੱਪਰਲਾ ਹਿੱਸਾ ਕਰਾਂਗੇ ਤੇ ਇਹਦੇ 'ਚ ਤੁਹਾਨੂੰ ਡਿਫਰੈਂਸ ਵੀ ਪਤਾ ਲੱਗ ਜਾਊਗਾ ਵੀ ਆਹ ਕਿੰਨੀ ਜ਼ਿਆਦਾ ਕਲੀਨ ਹੋ ਜਾਊਗੀ ਤੇ ਆਹ ਜਿਹੜੀ ਕਿ ਉਵੇਂ ਦੀ ਉਵੇਂ ਰਹੂਗੀ।
ਠੀਕ ਆ। ਹਾਂ ਹਾਂ। ਠੀਕ ਆ।
ਹਾਂਜੀ, ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜਾ ਕਿ ਕੋਈ ਵੀ ਤੁਸੀਂ ਸੌਫਟ ਬਰੱਸ਼ ਲੈ ਲੈਣਾ ਤੇ ਉਹਦੇ ਨਾਲ ਇਸ ਤਰ੍ਹਾਂ ਜਿਹੜਾ ਕਿ ਇਹਨੂੰ ਰਗੜਨਾ ਹਲਕਾ ਹਲਕਾ।
ਠੀਕ ਆ।
ਹਾਂਜੀ, ਵੀ ਜਿਹੜਾ ਕਿ ਸਾਰੇ ਵਧੀਆ ਸਾਰਾ ਮਿਸ਼ਰਣ ਵਧੀਆ ਲੱਗ ਜਾਵੇ।
ਤੇਰਾ ਤਾਂ ਤੇਰੇ ਛਾਈਆਂ ਛੂਈਆਂ ਵਾਲੇ ਦਾਗ ਜੇ ਕਿੱਧਰ ਹੀ ਗਏ ਸਾਰੇ।
ਬਸ ਜੀ, ਤੁਸੀਂ ਦੇਖੀ ਤਾਂ ਜਾਓ, ਇਸੇ ਤਰ੍ਹਾਂ ਆਪਾਂ ਜਿਹੜਾ ਕਿ ਇਹਨਾਂ ਨੂੰ ਪੂਰਾ ਰਗੜ ਦੇਣਾ ਹੈਗਾ ਮਤਲਬ ਕਿ। ਤੇ ਫਿਰ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਸਾਫ਼। ਹੁਣ ਦੋਸਤੋ ਤੁਸੀਂ ਕੀ ਕਰਨਾ, ਤੁਸੀਂ ਜਿਹੜਾ ਕੱਪੜਾ ਲੈਣਾ ਇਹ ਗਿੱਲਾ ਸੁੱਕਾ ਜਿਹਾ ਲੈਣਾ, ਜਾਣੀ ਕਿ ਨਾ ਹੀ ਤਾਂ ਜ਼ਿਆਦਾ ਗਿੱਲਾ ਹੋਵੇ ਨਾ ਹੀ ਜ਼ਿਆਦਾ ਸੁੱਕਾ ਹੋਵੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਨਾਲ ਕਰ ਦਿੰਦੇ ਆ ਜੀ ਇਹਨੂੰ ਸਾਫ਼।
ਠੀਕ ਆ। ਅੱਛਾ, ਗਿੱਲੇ ਕਰਨ ਦੀ ਲੋੜ ਹੀ ਨਹੀਂ ਪਈ ਕੱਪੜੇ।
ਨਾ ਜੀ ਨਾ, ਆਹ ਦੇਖੋ ਤੁਸੀਂ ਰਿਜ਼ਲਟ ਤੁਹਾਡੇ ਸਾਹਮਣੇ ਆ।
ਆਹ ਦੇਖੋ ਤੁਸੀਂ, ਆਹ ਦੇਖੋ ਦੋਸਤੋ,
ਜਿੰਨੇ ਵੀ ਆ ਸਾਰੇ ਦਾਗ ਲੱਗੇ ਸੀਗੇ ਆਹ ਵਾਲੇ ਜਿਹੜੇ ਆਪਣੇ ਥੰਦੇ ਥੁੰਦੇ ਸੀਗੇ ਪੈਨਸਲਾਂ ਪੁੰਸਲਾਂ ਦੇ, ਸਾਰੇ ਜਿਹੜੇ ਕਿ ਕਲੀਨ ਹੋ ਗਏ ਆ। ਤੇ ਇੱਥੋਂ ਆਪਾਂ ਜਿਹੜਾ ਕਿ ਬਰੱਸ਼ ਬਰੁਸ਼ ਨਾਲ ਪੂਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ।
ਮੈਂ ਕਹਿੰਦਾ ਵੀ ਆਹ ਤਾਂ ਪਵਨ, ਆਹ ਤਾਂ ਰਿਜ਼ਲਟ ਬਾਹਲਾ ਸਿਰਾ ਆਇਆ ਪਵਨ। ਇੱਥੇ ਜਿਹੜੇ ਪੈਨ ਤੇ ਦਾਗ ਲੱਗੇ ਸੀਗੇ ਉਹ ਸਾਰੇ ਉੱਡ ਅੱਡ ਗਏ।
ਹਾਂਜੀ, ਬਿਲਕੁਲ ਜੀ। ਤੇ ਦੋਸਤੋ ਜੇ ਤੁਹਾਨੂੰ ਲੱਗੇ ਵੀ ਤੁਹਾਡੀ ਢੋ ਇਦੋਂ ਵੀ ਜ਼ਿਆਦਾ ਖਰਾਬ ਹੈ ਤਾਂ ਤੁਸੀਂ ਇਹ ਵਾਲੀ ਚੀਜ਼ ਦੂਰੀ ਵਾਰ ਲਗਾ ਕੇ ਫੇਰ ਤੁਸੀਂ ਇਸੇ ਪ੍ਰੋਸੈਸ ਨੂੰ ਕਰ ਸਕਦੇ ਹੋ। ਹੁਣ ਤੁਸੀਂ ਇਹਦੇ 'ਚ ਤੇ ਇਹਦੇ 'ਚ ਡਿਫਰੈਂਸ ਵੀ ਵੇਖ ਸਕਦੇ ਹੋ ਵੀ ਕਿੰਨਾ ਡਿਫਰੈਂਸ ਆ। ਦੇਖੋ ਇਹਦੇ ਹਜੇ ਜੇ ਕਾਲਸ ਲੱਗੀ ਹੋਈ ਆ, ਆਹ ਦੇਖੋ, ਤੇ ਇੱਥੋਂ ਜਿਹੜੀਆਂ ਸਾਰੀਆਂ ਲੀਕਾਂ ਲਹਿ ਗਈਆਂ ਤੇ ਇੱਥੇ ਦੇਖੋ ਆਹ ਹਜੇ ਲੱਗੀਆਂ ਹੋਈਆਂ ਇੱਥੇ।
ਪਵਨ ਨਹੀਂ, ਉੱਪਰਲੇ ਦੇ ਤੇ ਥੱਲੜੇ ਦੇ ਤਾਂ ਡਿਫਰੈਂਸ ਹੀ ਬਹੁਤ ਆ, ਦਿਨ ਪਰ ਰਾਤ ਦਾ ਫਰਕ ਪੈ ਗਿਆ।
ਹਾਂਜੀ, ਬਿਲਕੁਲ ਜੀ। ਐਵੇਂ ਤੁਸੀਂ ਰੌਲਾ ਪਾਈ ਜਾਂਦੇ ਸੀ ਵੀ ਢੋ ਕੇ ਬਦਲਾ ਲਈਏ ਵੀ ਇੰਨੀ ਗੰਦੀ ਹੋ ਗਈ ਆ, ਤੇ ਰੋਜ਼-ਰੋਜ਼ ਤਾਂ ਹੁਣ ਇਹ ਬਦਲਾਈਆਂ ਨਹੀਂ ਜਾਂਦੀਆਂ।
ਠੀਕ।
ਤਾਂ ਹੁਣ ਜਿਨ੍ਹਾਂ ਦੇ ਬੱਚੇ ਛੋਟੇ ਆ ਉਹ ਤਾਂ ਆਹ ਕੰਮ ਕਰਦੇ ਹੀ ਰਹਿੰਦੇ ਆ, ਆਪਦੇ ਜਿਹੜੇ ਕਿ ਡਰਾਇੰਗ ਕਰਦੇ ਹੀ ਰਹਿੰਦੇ ਆ ਥਾਂ ਥਾਂ ਤੇ। ਤੇ ਤੁਸੀਂ ਆਹ ਵਾਲੀ।
ਇਹ ਕੰਧਾਂ ਤੇ ਵੀ ਲਹਿ ਜੂਗਾ ਇਸ ਹਿਸਾਬ ਨਾਲ।
ਹਾਂਜੀ, ਬਿਲਕੁਲ ਜੀ। ਕਈ ਵਾਰ ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਬੈੱਡ ਦੀ ਢੋ ਆ ਜਿਹੜੀ ਪੂਰੀ ਸਾਫ਼ ਕਰ ਲਈ ਆ ਦੋਸਤੋ।
ਹਾਂਜੀ।
ਤੇ ਹੁਣ ਦੋਸਤੋ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਦੀਆਂ ਬੈੱਡ ਦੀਆਂ ਢੋਆਂ, ਸੋਫੇ ਵਗੈਰਾ ਜਿਹੜੇ ਕਿ ਕਲੀਨ ਕਰ ਸਕਦੇ ਹੋ। ਤੇ ਹੁਣ ਆਪਾਂ ਜਿਹੜੇ ਕਿ ਅੱਜ ਦੋਸਤਾਂ ਦੇ ਨਾਮ ਜਿਹੜੇ ਕਿ ਸਟਾਰਟਿੰਗ 'ਚ ਨਹੀਂ ਬੋਲੇ ਸੀਗੇ, ਉਹਨਾਂ ਦੇ ਆਪਾਂ ਨਾਮ ਹੀ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕੀਤੇ ਸੀਗੇ ਜੀ ਕਮੈਂਟ। ਹਾਂਜੀ, ਸਭ ਤੋਂ ਪਹਿਲਾਂ ਨਾਂ ਜੀ ਪ੍ਰੀਤੀ ਨਾਗਪਾਲ ਨੇ ਦਿੱਲੀ ਤੋਂ, ਤੇ ਸੰਤੋਸ਼ ਸਿੰਘ ਨੇ ਲੁਧਿਆਣਾ ਤੋਂ। ਉਸ ਤੋਂ ਬਾਅਦ ਨੇ ਜੀ ਲਖਵੀਰ ਸਿੰਘ ਅੰਮ੍ਰਿਤਸਰ ਤੋਂ, ਸੁਭਾਸ਼ ਰਾਣਾ ਹਿਮਾਚਲ ਪ੍ਰਦੇਸ਼ ਤੋਂ, ਤੇ ਉਸ ਤੋਂ ਬਾਅਦ ਨੇ ਸੁਰਿੰਦਰ ਕੌਰ KC Sharma Chandigarh ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ। ਇਸ ਵੀਡੀਓ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ, ਤੇ ਇੱਕ ਵਾਰੀ ਆਹ ਟ੍ਰਿਕ ਜ਼ਰੂਰ ਅਜਮਾ ਕੇ ਦੇਖਿਓ। ਤੇ ਦੋਸਤੋ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦੇਵਾਂ, ਇਸ ਡੈਟੋਲ ਦਾ ਇੱਕ ਹੋਰ ਵੀ ਲਾਭ ਹੈਗਾ, ਉਹ ਇਹ ਹੈ ਕਿ ਜਦੋਂ ਤੁਹਾਡੇ ਵੀ ਬੱਚੇ ਆ ਜਿਹੜੇ ਕਿ ਸ਼ਾਹੀ ਡੋਲ ਦਿੰਦੇ ਆ ਇੱਥੇ, ਤੇ ਜਾਂ ਫਿਰ ਤੁਹਾਡੇ ਕੱਪੜਿਆਂ ਦੇ ਉੱਪਰ ਸ਼ਾਹੀ ਲਾ ਲੈਂਦੇ ਆ ਜਾਂ ਡਰੈਸਾਂ ਦੇ ਉੱਪਰ ਸ਼ਾਹੀ ਪੈਨ ਦੇ ਜਿਹੜੀਆਂ ਲੀਕਾਂ ਲਾ ਲਿਆਉਂਦੇ ਆ, ਤਾਂ ਤੁਸੀਂ ਕੀ ਕਰਨਾ, ਉਹਨੂੰ ਥੋੜਾ ਕੁ ਟਾਈਮ ਹੈ ਡੈਟੋਲ ਦੇ ਵਿੱਚ ਡਿਪ ਕਰਕੇ ਰੱਖ ਦੇਣਾ, ਜਾਂ ਤੁਸੀਂ ਜਿੱਥੇ ਦਾਗ ਨੇ ਸ਼ਾਹੀ ਵਾਲੇ ਉੱਥੇ ਡੈਟੋਲ ਜਿਹੜੀ ਕਿ ਲਾ ਕੇ ਬ੍ਰਸ਼ ਦੇ ਨਾਲ ਥੋੜਾ ਜਿਹਾ ਰੱਬ ਕਰਨਾ ਤੇ ਡੈਟੋਲ ਨਾਲ ਤੁਹਾਡੇ ਜਿਹੜੇ ਕਿ ਬਿਲਕੁਲ ਕੱਪੜਾ ਕਲੀਨ ਹੋ ਜਾਊਗਾ। ਇਹ ਟ੍ਰਿਕ ਵੀ ਜ਼ਰੂਰ ਅਪਣਾ ਕੇ ਦੇਖਿਓ।